ਹੋ ਗਿਆ ਬਸ ਬਾਈ ਜਿਵੇਂ ਪਾਲ ਬਾਈ ਨੇ ਕਿਹਾ ਜੱਗੀ ਬਾਈ ਵੀ ਆਪਾਂ ਨੂੰ ਇਹ ਜੰਨਾ ਚਿਹਰੇ ਪਾਣੀ ਆਪਦੇ ਪੂਰੇ ਪੈਰਾਂ ਤੇ ਨਹੀਂ ਨਾ ਹੁੰਦੇ ਲੋਕ ਉਹਨਾਂ ਚਿਹਰਾ ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਪਊਗਾ ਇਹ ਨਹੀਂ ਵੀ ਪਾਣੀ ਸੁੱਕ ਗਿਆ ਤੇ ਚਲੋ ਵੀ ਓਕੇ ਬਾਏ ਹੋਏ ਟਾਟਾ ਨਹੀਂ ਜਿੰਨਾ ਚਿਰ ਪਾਣੀ ਸੁੱਕ ਕੇ ਜਦੋਂ ਇਹ ਆਪਦੇ ਪੈਰਾਂ ਦੇ ਹੋ ਗਏ ਫਸਲ ਬਾੜੀ ਹੋ ਗਈ ਉਹਨਾਂ ਚਿਰ ਆਪਾਂ ਨੂੰ ਸਾਥ ਦੇਣਾ ਪਊਗਾ ਇਹਨਾਂ ਨੂੰ ਬਿਲਕੁਲ ਬਿਲਕੁਲ ਵਈ ਹਾਂਜੀ ਤੇ ਸਰਕਾਰ ਨੂੰ ਵੀ ਪ੍ਰਬੰਧ ਕਰਨੇ ਚਾਹੀਦੇ ਬਾਈ ਜਿਹੜੇ ਬੰਨ ਐ ਇਹ ਮਜ਼ਬੂਤ ਕਰੇ ਹਨਾ ਹਰ ਸਾਲ ਮੁਆਵਜ਼ਾ ਦੇ ਕੇ ਸਰਕਾਰ ਘਾਟੇ 'ਚ ਜਾ ਰਹੀ ਆ ਪਰ ਜੇ ਇੱਕ ਵਾਰੀ ਬੰਨ ਪੱਕਾ ਕਰ ਦੇ ਲੋੜ ਹੀ ਮੁਆਵਜ਼ੇ ਦੇਣ ਦੀ ਬਿਲਕੁਲ ਸਹੀ ਗੱਲ ਸਹੀ ਗੱਲ ਆ ਇੱਕ ਵਾਰੀ ਪੂਰਾ ਪੱਕਾ ਬੰਨ ਲੱਗ ਜਾਏ ਮੁੜ ਕੇ ਇਹ ਚੀਜ਼ ਹੋ ਵੀ ਨਾ ਤੇ ਕਿਸ਼ਤੀਆਂ ਦੀ ਬਹੁਤ ਲੋੜ ਆ ਬਾਈ ਸਰਕਾਰ ਨੂੰ ਬੇਨਤੀ ਆ ਇੱਥੇ ਵੱਧ ਤੋਂ ਵੱਧ ਕਿਸ਼ਤੀਆਂ ਮੁਹੱਈਆ ਕਰਵਾਵੇ ਬਾਕੀ ਜੰਗਲ ਵਾਲੇ ਉਧਰ ਚਲੇ ਜਾਂਦੇ ਸੰਦੇਸ਼ ਸ੍ਰੀ ਗਾਨ ਠੀਕ ਹੋ ਬਹੁਤ ਪੜੇ ਤੁਹਾਡੀ ਚੜ੍ਹਦੀ ਗੱਲਾਂ ਸੱਚੀ ਤੁਸੀਂ ਬਹੁਤ ਹੌਸਲੇ ਵਾਲੇ ਠੀਕ ਹੈ ਪ੍ਰਮਾਤਮਾ ਬਹੁਤ ਕਿਰਪਾ ਕਰੇ ਤੁਹਾਡੇ ਤੇ ਸੰਦੇਸ਼ ਗੀ ਠੀਕ ਅੱਛਾ ਤੁਸੀਂ ਬਈ ਪਾਣੀ ਰੋਕ ਕੇ ਆਵੇ ਹਾਂ ਜੀ ਜੀ ਮਾੜੀ ਮੋਟੀ ਗਲੀ ਸੁੱਕੀ ਰੱਖੀ ਹੋਈ ਹੈ ਨਾ ਠੀਕ ਹੈ ਚਾਰੋਂ ਪਾਸੇ ਇਸ ਤਰ੍ਹਾਂ ਬੰਦ ਰੱਖਿਆ ਹੋਇਆ ਬੰਨ ਕੇ ਜਿਵੇਂ ਮਾੜੇ ਮੋਟੇ ਪਾਸੇ ਜਿਵੇਂ ਸੜਕਾਂ ਦੇ ਬੰਨੀ ਬੈਠੇ ਆਉਂਦੇ ਪਾਸੇ ਉਹਨੇ ਇਹਨੇ ਪਾਸੇ ਕਿੱਥੇ ਪਿੱਛੇ ਜਾ ਕੇ ਇਹਦਾ ਜੇ ਪਾਣੀ ਵੱਧ ਗਿਆ ਬਈ ਬੰਨ ਨਾਲ ਜਿਉਂ ਟੁੱਟ ਜੂ ਪਾਣੀ ਜੇ ਵੜਿਆ ਤਾਂ ਫਿਰ ਪਾਣੀ ਹੋਰ ਵੱਧ ਗਿਆ ਅਸੀਂ ਹੋਰ ਬੰਨ ਨਾ ਕਰ ਹੁਣ ਵਾਲੇ ਇਹਨੇ ਇਹਨੇ ਪਾਸੇ ਪਿੱਛੇ ਆ ਕਰ ਵੀ ਡੱਗਣ ਦਾ ਖਤਰਾ ਬਈ ਸਾਰਾ ਕੁਝ ਨਾ ਵੇਰਾ ਸੜਕਾ ਤਾਂ ਕੀ ਰੱਖਿਆ ਨੇ ਚਲੋ ਤੁਹਾਡੇ ਪਿੰਡ ਦਾ ਕੌਣ ਆ ਜੀ 메인 ਬੰਦਾ ਸਰਪੰਚ ਦਾ ਪਿੱਛੇ ਹੈਗਾ ਯਾਰ ਮੈਂ ਮੈਂਬਰ ਹੈਗਾ ਸੜਕਾ ਇਹ ਤਾਂ ਮੈਂਬਰ ਹੈਗਾ ਮੈਂ ਜਿਹੜਾ ਕਿਤੇ ਗਿਆ ਮੈਂਬਰ ਹੈ ਸਰਪੰਚ ਦੇ ਪਿੱਛੇ ਉਹ ਬੰਨ ਦੇਗਾ ਜੀ ਜਦੋਂ ਤੁਸੀਂ ਆਏ ਹੋ ਆ ਲੈ ਵੀਰੇ ਯਾਰ ਤੁਸੀਂ ਰੱਖ ਲਓ ਇਹਨਾਂ ਨੂੰ ਵਸਾਈ ਕੋਈ ਨਾ ਬਾਈ ਤੁਸੀਂ ਜਦੋਂ ਆਹ ਸੈੱਟ ਹੋ ਗਿਆ ਉਦੋਂ ਤੁਸੀਂ ਕੋਲ ਲੈ ਲਓ ਯਾਰ ਮੈਂ ਆ ਦਾ ਨੰਬਰ ਦੇ ਕੇ ਤੋ ਨਹੀਂ ਨਹੀਂ ਬੱਸ ਕੋਈ ਨਾ ਬਾਈ ਮੇਰਾ ਨੰਬਰ ਲੈ ਲਓ ਨੰਬਰ ਦੇ ਦਿਓ ਮੇਰੇ ਕਾਲ ਨੰਬਰ 9873070 ਵੀਰੇ ஏ நம்பர்வா <laughs> ਹਾਂ ਲੋ ਵੀਰੇ ਠੀਕ ਹੋ ਵੀਰੇ ਠੀਕ ਹੈ ਆ ਬੰਡਲਿਓ ਵੀਰੇ ਤੁਸੀਂ ਨਹੀਂ ਨਹੀਂ ਸਾਰੇ ਕਰਾਉਂਗਾ ਰਸਣ ਵਗੈਰਾ ਜੋ ਵੀ ਜਨੂੰ ਲੋੜਾ ਲੈਣੋ ਬਈ ਸੰਗਤ ਸਾਰੇ ਕੱਥੇ ਵੈਸੇ ਵੀ ਵਿਸ਼ਵਾਸ ਦਵਾਇਆ ਇਹਨਾਂ ਨੇ ਉਹਨੇ ਜ਼ਮੀਨਾਂ ਪੱਧਰ ਕਰਦਾ ਵੀ ਸਾਰਾ ਵਿਸ਼ਵਾਸ ਫੜੋਗੇ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈ ਕਿਉਂਕਿ ਤੇਰੀ ਗਲਾ ਦਾ ਸਾਡੀ ਸੜਕਾਂ ਦਾ ਸੰਪਰਕ ਟੁੱਟਾ ਹੋਇਆ ਹੈ ਬਿਲਕੁਲ ਠੀਕ ਹੈ ਅਸੀਂ ਹੁਣ ਮਨ ਲੈ ਜੇ ਕੋਈ ਬੱਚੇ ਕਢਨੇ ਨੇ ਜਾਂ ਕੁਝ ਵੀ ਕਰਨਾ ਕਿਸ ਤੀਰਾਂ ਹੁਣ ਮਨ ਦੀ ਬੋਰ ਹੈਗੀ ਦੂਜੀ ਹੈਗੀ ਹੈ ਉਹਨਾਂ ਦੇ ਸਾਹ ਨਾਲ ਕਿੰਨੇ ਕੋ ਬੱਚੇ ਲੈ ਕੇ ਜਾਵਾਂਗੇ ਹਾਂਜੀ ਹਾਂਜੀ ਕੋਈ ਵੀ ਸਾਨੂੰ ਕੋਈ ਸੜਕ ਵੀ ਨਹੀਂ ਕੱਲ ਠੀਕ ਕਰ ਆਪਣਾ ਬਾਈ ਜੇ ਨਾਂ ਦੱਸ ਦੇ ਪਤਨੀ ਦੀ ਦਿੱਕਤ ਸਹੀ ਗੱਲ ਆ ਬਾਈ ਪਤਾ ਨਹੀਂ گلابੇ ਵਾਲੀ ਟਾਣੀ ਆ ਜੀ ਇਹ گلابੇ ਵਾਲੀ ਬੰਦੇ ਛੇ 68 گلابੇ ਪੈਣੀ ਤੇ ਕੱਲ ਫਿਰ ਇਸੇ ਗੁਰੂ ਘਰ ਚੋਂ ਸਰੂਪ ਲੈ ਕੇ ਗਏ ਹਾਂ ਜੀ ਹਾਂ ਜੀ ਇੱਥੇ ਲੈ ਗਏ ਮਹਾਰਾਜ ਦੇ ਸਰੂਪ ਉਹਦੇ ਸੁਰੱਖਿਅਤ ਥਾਵਾਂ ਤੇ ਪਹਚਾਈ ਨੇ ਜੀ ਬੋਟ ਨੂੰ ਕਰਕੇ ਸਾਫ਼ ਮਰਿਆਦਾ ਦੇ ਨਾਲ ਜੀ ਉਧਰ ਗਈ ਮਨਜੂਤ ਬਈ ਉਹਨੇ ਗੱਲ ਕਰ ਲਈ ਗੁਰੂ ਘਰ ਚ ਫਿਰ ਮਤਲਬ ਉਹ ਕੀ ਹੈ ਜੀ ਵੀਰੇ ਮर्यादा ਨਹੀਂ ਸੀਗੀ ਓਕਣਾ ਕਿ ਗਲਤੀ ਹੋਈ ਨਹੀਂ ਉਹਨੇ ਰਾਸ਼ਨ ਸਟੋਰ ਕਰ ਦੇਣ ਨੰਗੇ ਸਿਰ ਫੇਰ ਦੇਣੇ ਆ ਨੰਗੇ ਸਿਰ ਤਮਾਦ ਨਹੀਂ ਹੋਵੇ ਸੁੱਖਾ ਸਣ ਦਾ ਪ੍ਰੋਗਰਾਮ ਹੋ ਗਿਆ ਕੇਈ ਵਾਰ ਬੱਚੇ ਇੰਦਰ ਚੱਲ ਜਾਂਦੇ 10 ਬੰਦੇ ਦੀ ਕ੍ਰੈਸ਼ਨ ਕਰ ਦੇਣੀ ਆਪਾਂ ਬੈਠੇ ਆ ਕੋਠੀ ਵਿੱਚ ਇਸ ਕਰਕੇ ਨਾਲ ਇਹ ਵੀ ਕਰਦ ਲੈਣਗੇ ਨਾਲ 10 ਬੰਦੇ ਦੀ ਕਮੇਟੀ ਬਣੀ ਹੋਈ ਹੈ ਪਰ ਕੀ ਉਹਦੇ ਨੇ ਨਹੀਂ ਬੱਚੇ ਕੋਈ ਮੰਗਰ ਲੈਣ ਆ ਗਿਆ ਕੇਈ ਵਾਰ ਸਿਰ ਸਿਰ ੱਤਕਾ ਨਹੀਂ ਹੁੰਦਾ ਕੋਈ ਬੱਚੇ ਆ ਗਏ ਪਰ ਬਈ ਵਧੀਆ ਵਧੀਆ ਕੀਤਾ ਭਾਈ ਉਹਨਾਂ ਨੇ ਤੁਹਾਡੇ ਯੂਜ ਚ ਆ ਜੂ ਹੁਣ ਤੁਸੀਂ ਇੱਥੇ 10 ਬੰਦਾ ਪ੍ਰਸ਼ਾਸਨ ਤੁਸੀਂ ਵਰਤ ਲੋ ਪ੍ਰਸ਼ਾਦਾ ਛਕਣਾ ਸਾਰਾ ਪਿੰਡ ਇਕੱਠੇ ਹੋ ਜੰਨੇ ਚਲੋ ਬਾਕੀ ਚਲੋ ਅਸੀਂ ਲੰਗਰ ਪਾਣੀ ਰੱਖ ਲੈਨੇ ਅੰਦਰ ਜਿਵੇਂ ਕੁਝ ਇਹਨਾਂ ਦੇ ਭਾਈ ਸਦੂਤ ਹੈ ਕੱਲ ਦੇ ਭਾਈ ਬਹੁਤ ਗੇੜੇ ਲਾਏ ਇਹ ਤਾਂ ਆਪਣੇ ਵੱਡੇ ਭਾਈ ਆ ਯਾਰ ਭਾਈ ਇਹ ਤਾਂ ਇਹਨਾਂ ਬਹੁਤ ਹੈਲਪ ਕੀਤੀ ਕੱਲ ਦੀ ਆਪਣੇ ਘਰਾਂ 'ਚ ਖੜੇ ਆ ਭਾਈ ਇਹ ਇਦਾਂ ਦੇ ਭਰਾ ਜਿਹੜੇ ਨਾਲ ਆ ਜਿਸੇ ਬੈਕਵਨ ਸੰਸਤਾ ਦੀ ਇਦਾਂ ਦੇ ਭਰਾ ਆ ਨਹੀਂ ਨਹੀਂ ਕੋਪਰੀ ਤੋਂ ਮੇਰ ਭਾਈ ਜਿੰਨਾਂ ਨੇ ਆ ਪਹਿਲਾਂ ਗੇੜਾ ਕਿਲੋ ਦਾ ਲਾਇਆ ਸਾਨੂੰ ਪਹਿਲੇ ਦਿਨ ਤੋਂ ਇਹ ਪ੍ਰਾਤਿਕਾ ਨਿੱਕਾ ਜਿਹਾ ਬੱਚਾ ਆਲੇ ਦੁਆਲੇ ਪਾਣੀ ਖੜਾ ਸੀ ਬਾਈ ਗਲਾਬ ਬਾਈ ਪਾਲ ਮਲਜੂਤ ਬਾਈ ਬਾਈ ਰਾਤਨਦੀਪ ਸਾਰੇ ਇਕੱਠੇ ਹੋ ਕੇ ਲੈ ਕੇ ਆਏ ਹੈਗੇ ਤੇ ਮੇਰੀ ਇੱਕ ਬੇਨਤੀ ਆ ਬਾਈ ਲੀਡਰ ਇੱਥੇ ਨਾ ਹੋਵੇ ਸਕਣਾ ਜਿਹੜਾ ਵੀ ਉਹ ਆਉਣ ਤੇ ਖਰਚਾ ਕਰਦੇ ਆਗੇ ਉਹੀ ਖਰਚਾ ਇੱਥੇ ਪੰਜ ਚਾਰ ਵੋਟਾਂ ਲੈ ਕੇ ਦੇ ਦਿਓ ਵੋਟਾਂ ਦੀ ਬਹੁਤ ਘਾਟ ਹੈਗੀ ਤੇ ਬਾਈ ਕੀ ਜਣਾ ਚਾਹੋਗੇ ਜੀ ਬਿਲਕੁਲ ਵੀਰੇ ਬਿਲਕੁਲ ਬਹੁਤ ਧੰਨਵਾਦ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਹੀ ਤੁਸੀਂ ਸਪੋਰਟ ਕਰ ਰਹੇ ਹੋ ਘਰਾਂ 'ਚ ਬੈਠੇ ਸਾਰੇ ਬਿਲਕੁਲ ਬਹੁਤ ਵੱਡੇ ਪੱਧਰ ਦੇ ਨਾਲ ਲੋਕਾਂ ਨਾਲ ਖੜਨ ਦੀ ਲੋੜ ਹੈ ਜਦੋਂ ਪਾਣੀ ਉੱਪਰੋਂ ਵਗਣਾ ਵੀਰੇ ਮੀਨਾ ਪੱਧਰ ਕਰਨ ਤੋਂ ਲੈ ਕੇ ਪਾਣੀ ਕੱਢਣ ਤੋਂ ਲੈ ਕੇ ਕਣਕ ਵਿਜਨ ਤੱਕ ਆ ਸਾਨੂੰ ਲੱਗਦਾ ਵੀ ਇਹ ਨਾ ਪਰਿਵਾਰਾਂ ਦੀ ਆਪਾਂ ਨੂੰ ਸਪੋਰਟ ਕਰਨ ਦੀ ਲੋੜ ਹੈ ਬਿਲਕੁਲ ਬਾਈ ਬਾਈ ਬਾਕੀ ਬਾਈ ਬਾਈ ਆ ਬੱਚਾ ਹਨ ਇਹਨੂੰ ਲੈ ਕੇ ਜਾ ਰਹੇ ਹਾਂ ਕਿਸੇ ਸੇਫ ਥਾਂ ਤੇ ਪਿੰਡ ਗਲਾਬਾ ਪੈਣੀ ਤੋਂ ਬਾਈ ਗਲਾਬ ਬਾਈ ਰਾਤਨਦੀਪ 42 ਵਾਲ ਤੇ ਬੱਚਾ ਵਿਚਾਰਾ ਹੌਸਲੇ ਕੋਲ ਮੇਰੀ ਮਾਂ ਤਾਂ ਆ ਗਈ ਬਣ ਅੱਗੇ ਜਨੂ ਅੱਗੇ ਬਣੇ ਬਸੇ ਕੋਲੇ ਜਾਓ ਬਾਈ ਪਾਲ ਜੋ ਕਿ ਲਗਾਤਾਰ ਇਸੇ ਸੇਵਾ ਕਰ ਰਹੇ ਨੇ ਬੱਚੇ ਨੂੰ ਰਿਸਕੂ ਕਰਕੇ ਕਿਸੇ ਵਧੀਆ ਸੇਫ ਜਗ੍ਹਾ ਤੇ ਲੈ ਕੇ ਜਾਣੇਗੇ ਪਾਣੀ ਦੇਖੋ ਬਾਈ ਕਿੰਨਾ ਘਰਾਂ ਦੇ ਵਿੱਚ ਪਾਣੀ ਭੜਿਆ ਹੋਇਆ ਹੈਗਾ 4-4 5-5 ਫੁੱਟ ਪਾਣੀ ਹੈਗਾ चलो भाई फल भाई, भाई भाई आया चलो भाई, चलो भाई करो इन स्टार्ट एमचा झा है